ਸਤਲੁਜ ਦਰਿਆ ਵਿੱਚ ਪਾਣੀ ਦਾ ਵਹਾਅ ਤੇਜ਼ ਹੋ ਗਿਆ। ਆਹ ਦੇਖੋ ਤੁਸੀਂ ਸਾਹਮਣੇ ਇੱਕ ਵੱਡੇ ਬੇੜੇ ਦੇ ਵਿੱਚ ਦੋ ਟਰੈਕਟਰ ਲੱਦ ਕੇ ਦਰਿਆ ਤੋਂ ਪਾਰ ਵਾਲੀਆਂ ਜ਼ਮੀਨਾਂ ਚੋਂ ਇਹ ਆਪਣੇ ਸੰਦ, ਟਰੈਕਟਰ ਜਾਂ ਹੋਰ ਜਿਹੜੇ ਖੇਤੀਬਾੜੀ ਦੇ ਸੰਦ ਹੈ ਉਹ ਬਾਹਰ ਕੱਢ ਰਹੇ ਆ ਕਿਸਾਨ। ਪਰ ਇੱਥੇ ਹੋਇਆ ਕੀ ਹੈ, ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਬੇੜਾ ਜਿਹੜਾ ਹੈ ਉਹ ਆਪਣੇ ਰਾਹ ਤੋਂ ਭਟਕ ਜਾਂਦਾ ਹੈ ਤੇ ਤੇਜ਼ ਲਹਿਰਾਂ ਦੇ ਵਿੱਚ ਵਹਿ ਜਾਂਦਾ ਹੈ। ਭਾਵੇਂ ਕਿ ਇਸ ਬੇੜੇ ਨੂੰ ਰੋਕਣ ਵਾਲੇ ਦਸ ਬਾਰਾਂ ਨੌਜਵਾਨ ਜਿਹੜੇ ਆ ਮਲਾਹ ਦੇ ਤੌਰ ਤੇ ਕੰਮ ਕਰ ਰਹੇ ਸੀ, ਪਰ ਉਹ ਬੇਵੱਸ ਹੋ ਗਏ ਜਦੋਂ ਇਹ ਤੁਸੀਂ ਦੇਖੋ ਪਾਣੀ ਦੀ ਸਪੀਡ ਕਿੰਨੀ ਹੈ ਤੇ ਬੇੜਾ ਤੇਜ਼ ਪਾਣੀ ਦੇ ਵਹਾਅ ਦੇ ਵਿੱਚ ਵਹਿ ਜਾਂਦਾ ਹੈ। ਇਹ ਏਰੀਆ ਫਿਰੋਜ਼ਪੁਰ ਦਾ ਗਜਨੀਵਾਲਾ, ਦੋਨਾ ਮੱਤੜ, ਗੱਟੀ ਮੱਤੜ, ਰਾਜਾ ਰਾਏ ਦਾ ਏਰੀਆ ਹੈ, ਜਿੱਥੇ ਕਿ ਲੋਕਾਂ ਦੀ ਹਜ਼ਾਰਾਂ ਏਕੜ ਜ਼ਮੀਨ ਸਤਲੁਜ ਦਰਿਆ ਤੋਂ ਪਾਰ ਫੈਂਸਿੰਗ ਲਾਈਨ ਤੋਂ ਪਾਰ ਜਿਹੜੀ ਹੈ ਉਹ ਜ਼ੀਰੋ ਲਾਈਨ ਦੇ ਉੱਤੇ ਭਾਰਤ ਪਾਕਿਸਤਾਨ ਸਰਹੱਦ ਵਾਲੇ ਪਾਸੇ ਨੂੰ ਹੈ। ਜਦੋਂ ਇਹ ਪਾਣੀ ਹੁਸੈਨੀਵਾਲਾ ਤੋਂ ਥੱਲੇ ਨੂੰ ਛੱਡਿਆ ਜਾਂਦਾ ਹੈ ਤਾਂ ਇਹ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਪਿੰਡ ਮੱਬੋਕੇ, ਹਬੀਬਵਾਲਾ, ਲਮੋਚੜ, ਦੋਨਾ, ਤੇਲੂਮਲ, ਗੱਟੀ ਮਹਿਮੂਦਕੇ, ਗੱਟੀ ਚੱਕ ਜਦੀਦ, ਦੋਨਾ ਰਹੀਮੇ ਕੇ, ਦੋਨਾ ਜੈਮਲਵਾਲਾ, ਦੋਨਾ ਰਹਿਮਤਵਾਲਾ, ਮਮਦੋਟ ਹਿਠਾੜ, ਜਾਮਾ ਰਖਈਆਂ, ਰਾਜਾ ਰਾਏ, ਦੋਨਾ ਬਹਾਦਰ ਕੇ ਆਦਿ ਜਿਹੜੇ ਪਿੰਡਾਂ ਹੈ ਉਹਨਾਂ ਦੀਆਂ ਜ਼ਮੀਨਾਂ ਨੂੰ ਮਾਰ ਕਰਦਾ ਹੋਇਆ ਇੱਥੇ ਗੱਟੀ ਮੱਤੜ ਗਜਨੀ ਵਾਲਾ ਏਰੀਆ ਦੇ ਵਿੱਚ ਪਹੁੰਚਦਾ। ਤਾਂ ਤੁਸੀਂ ਦੇਖੋ ਇਹ ਬੇੜਾ ਕਿੱਡੀ ਮੁਸ਼ੱਕਤ ਦੇ ਨਾਲ ਸਾਈਡ ਨੂੰ ਲਿਆ ਰਿਹਾ, ਪਰ ਪਾਣੀ ਦਾ ਤੇਜ਼ ਵਹਾਅ ਇਸ ਬੇੜੇ ਨੂੰ ਆਪਣੇ ਨਾਲ ਰੋੜ ਕੇ ਲੈ ਜਾ ਰਿਹਾ। ਇਸ ਤੋਂ ਅੱਗੇ ਪਾਕਿਸਤਾਨ ਦਾ ਏਰੀਆ, ਜੇ ਇਹ ਬੇੜਾ ਕੰਟਰੋਲ ਨਹੀਂ ਹੁੰਦਾ ਤਾਂ ਇਹ ਪਾਕਿਸਤਾਨ ਦੀ ਸਰਹੱਦ ਦੇ ਵਿੱਚ ਵੜ ਜਾਏਗਾ, ਜਿੱਥੇ ਕਿ ਮੁਸ਼ਕਲਾਂ ਹੋਰ ਪੈਦਾ ਹੋ ਜਾਣਗੀਆਂ। ਤੁਸੀਂ ਦੇਖੋ ਕਿੰਨੇ ਭਾਰੀ ਜਿਹੜੇ ਟਰੈਕਟਰ ਆ ਉਹ ਇਸ ਬੇੜੇ 'ਚ ਲੱਦ ਕੇ ਇੱਧਰ ਲਿਆਂਦੇ ਜਾ ਰਹੇ ਆ। ਇਹੀ ਟਰੈਕਟਰ ਨਹੀਂ, ਅਜੇ ਹੋਰ ਬਹੁਤ ਸਾਰੇ ਟਰੈਕਟਰ ਜਿਹੜੇ ਆ ਉਹ ਪਾਰ ਸਤਲੁਜ ਦਰਿਆ ਦੇ ਵਿੱਚ ਖੜੇ ਹੋਏ ਲੋਕਾਂ ਦੇ ਖੇਤਾਂ ਦੇ ਵਿੱਚ ਖੜੇ ਹੋਏ ਆ ਤੇ ਦੂਜੇ ਪਾਸੇ ਪਾਕਿਸਤਾਨ ਹੈ। ਖਤਰਾ ਦੋ ਪਾਸੇ ਵੱਧ ਗਿਆ। ਜੇ ਉਹ ਟਰੈਕਟਰ ਇੱਧਰ ਨਹੀਂ ਆਉਂਦੇ ਤਾਂ ਕਿਤੇ ਸਤਲੁਜ ਦਰਿਆ ਦੇ ਪਾਣੀ 'ਚ ਰੁੜ੍ਹ ਹੀ ਨਾ ਜਾਣ। ਜੇ ਉਹ ਰੁੜਦੇ ਵੀ ਨਹੀਂ ਤਾਂ ਪਾਕਿਸਤਾਨ ਵਾਲੀ ਸਾਈਡ ਤੋਂ ਆ ਕੇ ਕੋਈ ਉਹਨਾਂ ਦਾ ਸਮਾਨ ਚੋਰੀ ਕਰਕੇ ਲਿਜਾ ਸਕਦਾ। ਇਹਨਾਂ ਲੋਕਾਂ ਨੂੰ ਖਤਰਾ ਦੋਹੀਂ ਪਾਸੇ ਨਜ਼ਰੀ ਆ ਰਿਹਾ ਹੈ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਮਲਾਹ ਜਿਹੜੇ ਆ ਉਹ ਚੱਪੂਆਂ ਦੇ ਨਾਲ ਬੇੜੇ ਨੂੰ ਦੂਜੇ ਪਾਸੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਸਤਲੁਜ ਦਾ ਤੇਜ਼ ਵਹਾਅ ਬੇੜੇ ਨੂੰ ਹੋਰ ਪਰੇ ਦੀ ਪਰੇ ਖਿੱਚਦਾ ਲਿਜਾ ਰਿਹਾ ਹੈ।
ਵਾਹਿਗੁਰੂ ਮਿਹਰ ਕਰੇ, ਸਰਕਾਰਾਂ ਇਮਾਨਦਾਰ ਮਿਲਣ ਤੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋਣ।
ਯਾਨੀ ਕੰਢੇ ਵੱਲ ਆਉਣ ਦੀ ਬਜਾਏ ਬੇੜਾ ਸਤਲੁਜ ਦਰਿਆ ਦੇ ਵਿਚਕਾਰ ਨੂੰ ਤੁਰਿਆ ਜਾ ਰਿਹਾ।
ਆਹ ਸਾਹਮਣੇ ਤੁਸੀਂ ਵੇਖ ਰਹੇ ਜੀ, ਬੇੜੇ ਦੇ ਉੱਤੇ ਟਰੈਕਟਰ ਲੱਦੇ ਆ, ਇਹ ਚੱਪੂਆਂ ਵਾਲੇ ਪੰਜ ਛੇ ਜਣੇ ਨੌਜਵਾਨ ਆ, ਪਰ ਬੇੜਾ ਜਿਹੜੀ ਦਿਸ਼ਾ ਦੇ ਵਿੱਚ ਲਾਉਣਾ ਚਾਹੁੰਦੇ ਆ ਉਹ ਦਿਸ਼ਾ ਨੂੰ ਨਹੀਂ ਆ ਰਿਹਾ।
ਆਹ ਦੇਖੋ ਤੁਸੀਂ ਸਾਹਮਣੇ ਘੁੰਮਣ ਘੇਰੀ ਪੈ ਰਹੀ ਹੈ, ਕਲਾਲੀ ਕਿੰਨੀ ਘੁੰਮ ਰਹੀ ਹੈ, ਉਸ ਤੋਂ ਅਗਲਾ ਜਿਹੜਾ ਪਾਣੀ ਹੈ ਉਹਦੀ ਸਪੀਡ ਕਿੰਨੀ ਹੈ। ਤਾਂ ਵੱਡੀਆਂ ਮੁਸ਼ਕਲਾਂ ਸਰਹੱਦ ਤੇ ਵਸੇ ਲੋਕਾਂ ਨੂੰ ਆ, ਸਤਲੁਜ ਦਰਿਆ ਦੇ ਕੰਢੇ ਵਸੇ ਲੋਕਾਂ ਨੂੰ ਹਮੇਸ਼ਾ ਹੁੰਦੀਆਂ ਜਦੋਂ ਸਤਲੁਜ ਦਰਿਆ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣਦੀ ਹੈ।
ਬੇੜਾ ਸਿੱਧਾ ਹੀ ਧੱਕਿਆ ਜਾ ਰਿਹਾ ਵਾ, ਮਤਲਬ ਪਾਕਿਸਤਾਨ ਵਾਲੀ ਸਾਈਡ ਨੂੰ ਹੀ, ਕਿਉਂਕਿ ਬਿਲਕੁਲ ਸਰਹੱਦ ਇੱਥੋਂ ਨਾਲ ਆ, ਗਜਨੀ ਵਾਲਾ, ਫਿਰੋਜ਼ਪੁਰ, ਫਾਜ਼ਿਲਕੇ ਦੀ ਹੱਦ ਦੇ ਉੱਤੇ ਆ।
ਇਹ ਕਿਸਾਨ ਨੇ ਜਿਹੜੇ ਸਰਹੱਦ ਤੋਂ ਪਾਰ ਖੇਤਾਂ ਦੇ ਵਿੱਚ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਲਈ ਖੇਤੀ ਕਰਦੇ ਨੇ, ਰੋਜ਼ ਜਾਂਦੇ ਨੇ, ਚਾਹੇ ਹੜ੍ਹ ਆਉਂਦੇ ਨੇ ਜਾਂ ਨਹੀਂ ਆਉਂਦੇ, ਇਹਨਾਂ ਨੂੰ ਰੋਜ਼ ਆਪਣੀਆਂ ਜ਼ਮੀਨਾਂ 'ਚ ਜਾਣਾ ਹੀ ਪੈਂਦਾ।
ਸੋ ਇਹੋ ਜਿਹੇ ਹਾਲਾਤ ਜਿਹੜੇ ਆ ਇਹ ਸਾਰੇ ਪੰਜਾਬ ਦੇ ਬਣ ਗਏ ਆ, ਭਾਵੇਂ ਹੁਸ਼ਿਆਰਪੁਰ ਜ਼ਿਲ੍ਹਾ ਹੋਵੇ, ਕਪੂਰਥਲਾ ਹੋਵੇ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਉਹ ਉਹ ਫੇਰ ਰੁੜਦਾ ਵਾ, ਰੁੜਦਾ ਵਾ, ਰੁੜਦਾ ਵਾ, ਰੁੜਦਾ ਵਾ।
ਤਾਂ ਆਹ ਜਿਹੜੇ ਲੋਕ ਆ ਇਹ ਉਹੀ ਮਿਹਨਤਕਸ਼ ਲੋਕ ਆ ਜਿਨ੍ਹਾਂ ਨੂੰ ਆਪਣੀਆਂ ਸਰਹੱਦ ਪਾਰ ਜ਼ਮੀਨਾਂ 'ਚ ਜਾ ਕੇ ਖੇਤੀ ਕਰਨੀ ਪੈਂਦੀ ਹੈ। ਤਾਂ ਆਹ ਇਹਨਾਂ ਦੇ ਟਰੈਕਟਰ ਨੇ, ਲੱਖਾਂ ਦੀ ਕੀਮਤ ਦੇ ਟਰੈਕਟਰ ਨੇ ਜਿਹੜੇ ਬੇੜੇ ਦੇ ਵਿੱਚ ਇਸ ਟਾਈਮ ਲੱਦੇ ਹੋਏ ਨੇ।
ਹਾਂ, ਕਿੰਨੇ ਕਿੰਨੇ ਚੱਪੂ ਆ, ਚੱਪੂ ਵਾਲਿਆਂ ਦਾ ਨਹੀਂ ਰੋਕ ਆ ਰਿਹਾ, ਇੰਨੇ ਚੱਪੂ ਦੇ ਆ ਮਤਲਬ ਮਾੜੇ ਲਲਕਾਰੇ ਵੱਜਦੇ ਤੁਸੀਂ ਵੇਖ ਰਹੇ ਜੀ।
ਬੇੜਾ ਕੰਢੇ ਤੇ ਲੱਗਦਾ ਕਿ ਨਹੀਂ ਲੱਗਦਾ, ਤੁਸੀਂ ਜੁੜੇ ਰਹੋ ਸਾਡੇ ਨਾਲ, ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਨਾਲ ਦੀ ਨਾਲ। ਤੁਸੀਂ ਦੇਖੋ ਅਜੇ ਦਰਿਆ ਕਿੰਨੀ ਦੂਰ ਹੈ, ਕੰਢਾ ਕਿੰਨੀ ਦੂਰ ਹੈ ਤੇ ਬੇੜਾ ਹਜੇ ਦਰਿਆ ਦੇ ਬਿਲਕੁਲ ਵਿਚਕਾਰ ਹੈ ਤੇ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ, ਕਿਉਂਕਿ ਅੱਜ ਵੀ ਹਰੀਕੇ ਪੱਤਣ ਤੋਂ ਅੱਸੀ ਹਜ਼ਾਰ ਕਿਊਸਿਕ ਤੋਂ ਜ਼ਿਆਦਾ ਪਾਣੀ ਫਿਰੋਜ਼ਪੁਰ ਵਾਲੇ ਪਾਸੇ ਨੂੰ ਛੱਡਿਆ ਜਾ ਰਿਹਾ ਹੈ।
ਨਾ ਰੋੜਿਆ ਪੈ ਗਿਆ, ਰੋੜੇ ਰੋੜੇ ਪੈ ਰੋੜੀ ਪੈ ਗਿਆ, ਫੇਰ ਰੋੜੇ ਪੈ ਗਿਆ।
ਦੂਜੇ ਪਾਸੇ ਮੈਂ ਦੱਸ ਦਿਆਂ ਕਿ ਜਦੋਂ ਹਰੀਕੇ ਪੱਤਨ ਤੋਂ ਪਾਣੀ ਜਿਹੜਾ ਹੈਗਾ ਸਤਲੁਜ ਤੇ ਬਿਆਸ ਦਾ ਥੱਲੇ ਨੂੰ ਫਿਰੋਜ਼ਪੁਰ ਵੱਲ ਨੂੰ ਛੱਡਿਆ ਜਾਂਦਾ ਹੈ, ਤਾਂ ਉਹ ਸਿੱਧਾ ਪਾਣੀ ਫਿਰੋਜ਼ਪੁਰ ਨਹੀਂ ਆਉਂਦਾ।
ਰੋੜੀ ਪੈ ਗਿਆ ਹੁਣ ਤਾਂ ਸਿੱਧੇ ਪਾਣੀ ਨੂੰ ਤੁਰ ਪਿਆ, ਸਿੱਧੇ ਪਾਣੀ ਨੂੰ ਤੁਰ ਪਿਆ ਭਾਈ।
ਫਿਰੋਜ਼ਪੁਰ ਪਹੁੰਚਣ ਤੋਂ ਪਹਿਲਾਂ ਉਹ ਪਾਣੀ ਇੱਕ ਵਾਰ ਪਾਕਿਸਤਾਨ ਜਾਂਦਾ ਹੈ। ਸਾਰੇ ਦਾ ਸਾਰਾ ਸਤਲੁਜ ਦਰਿਆ ਇੱਕ ਵਾਰ ਪਾਕਿਸਤਾਨ 'ਚ ਵੜ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਜਿਹੜਾ ਘੁੰਮ ਕੇ ਉਧਰਲੇ ਪਿੰਡਾਂ ਨੂੰ ਮਾਰ ਕਰਕੇ ਸਤਲੁਜ ਦਰਿਆ ਫਿਰ ਜਿਹੜਾ ਹੁਸੈਨੀ ਵਾਲੇ ਤੋਂ ਚੜ੍ਹਦੇ ਵਾਲੇ ਪਾਸੇ ਟੈਂਡੀ ਵਾਲਾ ਪਿੰਡ ਦੇ ਕੋਲੋਂ ਫਿਰ ਜਿਹੜਾ ਉਹ ਇਧਰਲੇ ਪਾਸੇ ਆਉਂਦਾ।
ਉਤਰਾ ਹੈ ਤਾਂ ਸਾਰੇ ਮਾਹਿਰ ਨੇ। ਹੁਣ ਇੱਥੇ ਇੱਧਰ ਨੂੰ ਖਿੱਚ ਕੇ ਲਾਉਣਗੇ, ਤਾਂ ਲਾਉਣ ਲੱਗੇ ਆ ਕੰਡੇ ਜਵਾਨ।
ਦੇਖੋ ਤੁਸੀਂ ਕਿੰਨੀ ਸਪੀਡ ਦੇ ਨਾਲ ਪਾਣੀ ਆ ਬੇੜੇ ਨੂੰ ਧੱਕ ਕੇ ਪਰੇ ਨੂੰ ਲਿਜਾ ਰਿਹਾ। ਹੁਣ ਦੇਖਦੇ ਆ ਕਿੰਨੀ ਕਿੰਨੀ ਮੁਸ਼ੱਕਤ ਦੇ ਨਾਲ ਜਾਂ ਕਿਹੜੇ ਤਰੀਕੇ ਦੇ ਨਾਲ, ਕਿਉਂਕਿ ਇਹ ਕੰਢੇ ਹੀ ਵਸੇ ਲੋਕ ਜਿਹੜੇ ਆ, ਦਰਿਆਵਾਂ ਤੇ ਵਸਣ ਵਾਲੇ ਲੋਕ, ਇਹਨਾਂ ਨੂੰ ਸਾਰੇ ਤਰੀਕੇ ਵੀ ਆਉਂਦੇ ਆ ਕਿ ਇਸ ਬੇੜੇ ਨੂੰ ਹੁਣ ਸਾਈਡ ਤੇ ਲਿਜਾਣਾ ਕਿਵੇਂ ਆ।
ਹਾਂ, ਲੱਗੇ ਆ ਫੇਰ ਘਮਾਉਣ ਭਾਈ, ਸ਼ਾਇਦ ਇਸ ਕੰਡੇ ਜਿੱਥੇ ਖੜੋਤੇ ਇੱਥੇ ਆਉਣ ਲੱਗੇ।
ਹੁਣ ਚਲੋ ਲਾਉਣਗੇ ਥੱਲੇ ਜਾ ਕੇ, ਭਾਵੇਂ ਬੇੜਾ ਦੂਰ ਜਾ ਕੇ ਲੱਗੂਗਾ, ਪਰ ਲੱਗੂਗਾ ਜ਼ਰੂਰ, ਪਰ ਮੁਸ਼ਕਲ ਇਹਨਾਂ ਵਾਸਤੇ ਹਮੇਸ਼ਾ ਬਣੀ ਰਹਿੰਦੀ ਹੈ।